ਰਮਾਇਣ ਦੇ ਜਿੰਨੇ ਪਾਤਰ ਹੋਏ ਆ, ਹੋਏ ਹੀ ਨਹੀਂ।
ਰਾਵਣ ਹੋਇਆ ਹੀ ਨਹੀਂ।
ਹੋਏ ਹੀ ਨਹੀਂ।
ਜਿਹੜੇ ਹਿੰਦੂ ਲੋਕ ਪੂਜਾ ਕਰਦੇ ਆ, ਰਾਮ ਦੀ ਪੂਜਾ ਕਰਦੇ ਆ ਤੇ ਰਾਵਣ ਦੇ ਬੁੱਤ ਫੂਕਦੇ ਆ, ਫਿਰ ਉਹ ਗਲਤ ਕਰਦੇ ਆ ਉਹ ਕੰਮ।
ਜਾਂ ਪੂਜਾ ਹੀ ਕਰਦੇ ਆ ਨਾ, ਹਾਂ ਪੂਜਾ ਕਰਦੇ ਆ, ਫੂਕਦੇ ਆ। ਦੇਖੋ, ਪਹਿਲੀ ਗੱਲ ਤਾਂ ਇਹ ਅੱਖਰ ਨਹੀਂ ਪੜ੍ਹਦੇ। ਇਤਿਹਾਸਕ ਤੌਰ ਤੇ ਗੱਲ ਸਿੱਧ ਹੋ ਗਈ ਹੈ ਵੀ ਇਹ ਬਿਲਕੁਲ ਹੋਏ ਹੀ ਨਹੀਂ, ਸਾਰੀ ਕਲਪਨਾ ਹੈ।
ਹੂੰ
ਸੁਪਰੀਮ ਕੋਰਟ ਤੱਕ ਮੁਕੱਦਮਾ ਜਾ ਚੁੱਕਿਆ, ਸੁਪਰੀਮ ਕੋਰਟ ਵੀ ਮੰਨ ਗਈ ਆ ਵੀ ਭਾਈ ਤੁਹਾਡੇ ਕੋਲੇ ਦੱਸਿਆ ਇਤਿਹਾਸਕਾਰ ਨੇ ਵੀ ਇਹ ਕਲਪਨਾ ਹੈ।
ਹੂੰ ਹੂੰ
ਇਹ ਵੀ ਰਾਮਾ ਸਾਮੀ, ਰਾਮਾ ਸਵਾਮੀ ਨਹੀਂ, ਰਾਮਾ ਸਾਮੀ, ਉਹਨੇ ਦੱਸਿਆ ਵੀ ਭਾਈ ਇਹ ਸਾਰੀ ਕਲਪਨਾ ਹੋਏ ਹੀ ਨਹੀਂ।
ਹੂੰ ਹੂੰ ਸਾਮੀ,
ਸੁਪਰੀਮ ਕੋਰਟ ਤੱਕ ਗੱਲ ਦਾ ਫੈਸਲਾ ਹੋ ਗਿਆ। ਤੇ ਸੱਚੀ ਰਮਾਇਣ।
ਕੀ ਨਾਂ ਕਿਤਾਬ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਜਾਂ ਮਹਾਰਾਜ ਜੀ ਨੇ ਬਚਨ ਕੀਤੇ ਐ, ਰੋਵੈ ਰਾਮ ਨਿਕਾਲਾ ਪਿਆ, ਸੀਤਾ ਲక్ష్ਮਣ ਵਿਛੜ ਗਿਆ, ਇਸ ਤਰ੍ਹਾਂ ਦੇ ਵਚਨ ਹਨਾ। ਰੋਵੈ ਦਹਿ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਬਹੁਤ ਸਾਰੇ ਐਸੇ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਪ੍ਰਮਾਣ ਦਿੱਤੇ ਆ ਰਾਮ ਤੇ ਰਾਵਣ ਬਾਰੇ। ਪਰ ਹੁਣ ਜਿਹੜੇ ਕਈ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਨਾਸਤਿਕ ਲੋਕ ਕਹਿ ਲਈਏ, ਜਿਹੜੇ ਤਰਕਵਾਦੀ ਨੇ ਹਨਾ, ਉਹ ਕਹਿੰਦੇ ਵੀ ਰਾਮ ਅਤੇ ਰਾਵਣ ਤੇ ਹੋਈ ਨਹੀਂ। ਈਵਨ ਕਿ ਜਿਹੜੇ ਇਹ ਰਮਾਇਣ ਦੇ ਪਾਤਰ ਨੇ ਸਾਰੇ ਕਹਿੰਦੇ ਹੋਏ ਨਹੀਂ, ਇਹ ਕਾਲਪਨਿਕ ਨੇ। ਫਿਰ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਇਹਨਾਂ ਦਾ ਨਾਂ ਕਿਉਂ ਹੈ? ਸਤਿਗੁਰੂ ਮਹਾਰਾਜ ਜੀ ਦੀ ਆਪਾਂ ਸੱਚੀ ਬਾਣੀ ਕਹਿੰਦੇ ਆ, ਧੁਰ ਕੀ ਬਾਣੀ, ਇਹਨੂੰ ਦੁਨੀਆ ਤੇ ਕੋਈ ਝੂਠੀ ਸਾਬਤ ਕਰ ਨਹੀਂ ਸਕਦਾ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਹਨਾ। ਪਰ ਹੁਣ ਇੱਕ ਰਾਮਾ ਸਾਮੀ, ਰਾਮਾ ਸੁਆਮੀ ਨਹੀਂ, ਰਾਮਾ ਸਾਮੀ, ਉਹਨੇ ਪਟੀਸ਼ਨ ਤੇ ਕੀਤੀ ਸੀਗੀ ਤੇ ਸੁਪਰੀਮ ਕੋਰਟ ਨੇ ਵੀ ਇਹ ਦੇ ਦਿੱਤਾ, ਕਹਿੰਦੇ ਹਾਂ ਵੀ ਇਹ ਤੇ ਰਾਵਣ ਤੇ ਹੋਇਆ ਹੀ ਨਹੀਂ। ਇਹ ਦੇਖੋ, ਇਹ ਚਲੋ ਇਹ ਸਰਚ ਦਾ ਵਿਸ਼ਾ ਹੈ, ਪਰ ਆਪਾਂ ਨੇ ਸਤਿਗੁਰੂ ਮਹਾਰਾਜ ਜੀ ਤੇ ਆਪਣਾ ਯਕੀਨ ਹੈ, ਕਿਉਂਕਿ ਜਿਹੜੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਸੀਸ ਬਲੀਦਾਨ ਦਿੱਤਾ ਚਾਂਦਨੀ ਚੌਕ ਦੇ ਵਿੱਚ, ਉਹਨਾਂ ਦੇ ਬਚਨ ਨੇ ਇਹ ਰਾਮ ਗਇਓ ਰਾਵਣ ਗਇਓ, ਆਪਾਂ ਉਹਨਾਂ ਤੇ ਯਕੀਨ ਕਰਨਾ ਹੈ ਨਾ। ਪਰ ਦੂਸਰੀ ਗੱਲ, ਕਈ ਹੁਣ ਇਹ ਸਾਬਤ ਕਰਦੇ ਆ ਵੀ ਇਹ ਤੇ ਹੋਈ ਨਹੀਂ, ਫਿਰ ਇਹਨਾਂ ਦਾ ਬਾਣੀ ਦੇ ਵਿੱਚ ਨਾਂ ਕਿਉਂ ਹੈ? ਸੰਗਤ ਜੀ, ਜਿਹੜੀ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਹੈ ਨਾ, ਸਤਿਗੁਰੂ ਮਹਾਰਾਜ ਜੀ ਨੇ ਸਾਨੂੰ ਸਮਝਾਉਣ ਵਾਸਤੇ, ਮਨੁੱਖਤਾ ਦੀ ਭਲਾਈ ਵਾਸਤੇ ਬਹੁਤ ਸਾਰੇ ਐਸੇ ਪ੍ਰਮਾਣ ਦਿੱਤੇ ਨੇ। ਬੜੇ ਮਹਾਰਾਜ ਨੇ ਬਾਣੀ ਦੇ ਵਿੱਚ ਪ੍ਰਮਾਣ ਦੇ ਦੇ ਕੇ ਸਾਨੂੰ ਸਮਝਾਇਆ ਹੈ।
ਜਿਹੜੀਆਂ ਉਸ ਟਾਈਮ ਤੇ ਪ੍ਰਚਲਿਤ ਗਾਥਾਵਾਂ ਸੀਗੀਆਂ, ਉਹਨਾਂ ਦਾ ਵੀ ਮਹਾਰਾਜ ਜੀ ਨੇ ਜ਼ਿਕਰ ਕੀਤਾ ਹੈ। ਕਿੰਨੀਆਂ ਗੱਲਾਂ ਹਨ ਮਹਾਰਾਜ ਜੀ ਸਾਨੂੰ ਸਮਝਾਉਂਦੇ ਆ। ਕਿਤੇ ਇਹ ਜਿਹੜਾ ਤਨ ਹੈ, ਇਹਦੇ ਵਿੱਚ ਜਿਹੜੀ ਜੋਤ ਹੈ, ਇਹਨੂੰ ਦੀਵੇ ਨਾਲ ਮਹਾਰਾਜ ਜੀ ਨੇ ਉਦਾਹਰਨ ਦੇ ਕੇ ਸਮਝਾਇਆ ਹੈ, ਹਨਾ। ਜਬ ਲਗ ਤੇਲ ਦੀਵੈ ਮੁਖ ਬਾਤੀ, ਤਬ ਸੁਝੈ ਕੋਈ, ਤਬ ਸੁਝੈ ਸਭ ਕੋਈ, ਤੇਲ ਜਲੈ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਕਿੰਨੀਆਂ ਉਦਾਹਰਨਾਂ ਦੇ ਦੇ ਕੇ, ਕਿੰਨੇ ਪ੍ਰਮਾਣ, ਕਿੰਨੀਆਂ ਐਗਜ਼ਾਮਪਲਾਂ ਦੇ ਦੇ ਕੇ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਹੈਗਾ। ਤੇ ਰਹੀ ਗੱਲ ਵੀ ਜਿਹੜਾ ਹੁਣ ਰਾਮ ਤੇ ਰਾਵਣ ਦੀ ਗੱਲ ਕਹਿੰਦੇ ਨੇ ਵੀ ਉਹ ਹੋਈ ਨਹੀਂ, ਉਸ ਟਾਈਮ ਤੇ ਉਹ ਚੀਜ਼ਾਂ ਪ੍ਰਚਲਿਤ ਸੀ। ਜਦੋਂ ਮਹਾਰਾਜ ਜੀ ਨੇ ਬਾਣੀ ਰਚੀ ਹੈ ਨਾ, ਉਦੋਂ ਉਹ ਚੀਜ਼ਾਂ ਸਾਰੀਆਂ ਪ੍ਰਚਲਿਤ ਸੀਗੀਆਂ। ਇਸ ਕਰਕੇ ਮਹਾਰਾਜ ਜੀ ਨੇ ਉਹਨਾਂ ਚੀਜ਼ਾਂ ਦਾ ਹਵਾਲਾ ਦੇ ਦੇ ਕੇ ਸਮਝਾਇਆ, ਕਿਉਂਕਿ ਮਹਾਰਾਜ ਜੀ ਜਦੋਂ ਸਮਝਾਉਂਦੇ ਸੀ ਨਾ, ਤਾਂ ਸਤਿਗੁਰੂ ਮਹਾਰਾਜ ਜੀ ਦਾ ਸਮਝਾਉਣ ਦਾ ਤਰੀਕਾ ਇਹ ਸੀ, ਉਹ ਅਗਲੇ ਦੀ ਥਿਉਰੀ ਨੂੰ ਵਰਤਦੇ ਸੀ। ਹੁਣ ਇਹ ਗੱਲ ਆਪਾਂ ਨੂੰ ਸਮਝ ਨਹੀਂ ਆਉਂਦੀ, ਪਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਦੋਂ ਆਪਾਂ ਸਾਖੀ ਜਿਹੜੀ ਆਮ ਆਪਾਂ ਸੁਣਦੇ ਆ ਨਾ, ਕਿ ਜਦੋਂ ਮਹਾਰਾਜ ਜੀ ਗਏ ਗੰਗਾ ਤੇ ਹਰਿਦੁਆਰ ਗਏ ਆ, ਉੱਥੇ ਸਤਿਗੁਰੂ ਨੇ ਪੰਡਤਾਂ ਨੂੰ ਦੇਖਿਆ ਵੀ ਉਹ ਸੂਰਜ ਦੇਵਤੇ ਨੂੰ ਪਾਣੀ ਦੇ ਰਹੇ ਨੇ, ਹਨਾ। ਸਤਿਗੁਰਾਂ ਨੇ ਪੁੱਛਣਾ ਸੀ ਉਹਨਾਂ ਨੂੰ ਵੀ ਇਹ ਕੀ ਕਰਦੇ ਹੋ? ਜੇ ਉਹ ਪੁੱਛਦੇ ਉੱਥੇ ਵਾਦ ਵਿਵਾਦ ਖੜਾ ਹੁੰਦਾ, ਉਹਨਾਂ ਨੇ ਕਹਿਣਾ ਸੀ ਤੁਸੀਂ ਸਾਡੇ ਧਰਮ ਦੇ ਉੱਤੇ ਕਰਦੇ ਹੋ, ਹਨਾ। ਪਰ ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਸਮਝਾਉਣ ਵਾਸਤੇ ਉਹਨਾਂ ਦਾ ਤਰੀਕਾ ਹੀ ਵਰਤਿਆ। ਆਪ ਦੂਜੇ ਪਾਸੇ ਮੂੰਹ ਕਰਕੇ ਪਾਣੀ ਦੇਣ ਲੱਗ ਗਏ। ਪੁੱਛਣਾ ਸਤਿਗੁਰੂ ਮਹਾਰਾਜ ਜੀ ਨੇ ਸੀ ਵੀ ਕੀ ਕਰਦੇ ਹੋ, ਪਰ ਹੁਣ ਪੰਡਤ ਪੁੱਛਦੇ ਨੇ ਵੀ ਤੁਸੀਂ ਇਹ ਕੀ ਕਰਦੇ ਹੋ? ਸਤਿਗੁਰੂ ਕਹਿੰਦੇ ਅਸੀਂ ਤੇ ਭਾਈ ਤੁਹਾਨੂੰ ਦੇਖ ਕੇ ਲੱਗੇ ਪਾਣੀ ਦੇਣ। ਉਹ ਕਹਿੰਦੇ ਬਾਬਾ ਅਸੀਂ ਤੇ ਸੂਰਜ ਨੂੰ ਪਾਣੀ ਦਿੰਦੇ ਹਾਂ, ਸੂਰਜ ਦੇਵਤੇ ਨੂੰ। ਸੂਰਜ ਦੇਵਤੇ ਬਾਰੇ ਉਹਨਾਂ ਦੀ ਮੰਨਤ ਹੈ ਕਿ ਜਿਹੜਾ ਧਰਮਰਾਜ ਹੈ ਨਾ, ਇਹ ਸੂਰਜ ਦਾ ਪੁੱਤਰ ਹੈ। ਇਹ ਬਾਣੀ ਦੇ ਵਿੱਚ ਵੀ ਮਹਾਰਾਜ ਜੀ ਦੇ ਵਿੱਚ ਜ਼ਿਕਰ ਆਉਂਦਾ ਹੈ। ਫਿਰ ਇਹ ਗੱਲ ਵੀ ਉਹ ਉਸੇ ਗੱਲ ਨਾਲ ਰਿਲੇਟਡ ਹੈ ਨਾ, ਜਿਹੜੇ ਹੁਣ ਤਰਕਵਾਦੀ ਨੇ ਉਹ ਤੇ ਕਹਿੰਦੇ ਕੋਈ ਦੇਵਤਾ ਕੋਈ ਇਸ ਤਰ੍ਹਾਂ ਦਾ ਹੋਇਆ ਹੀ ਨਹੀਂ, ਹਨਾ। ਭੱਟਾਂ ਦੇ ਸਵਈਏ ਚ 1400 ਅੰਗ ਤੇ ਆਉਂਦਾ ਹੈਗਾ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਆਂਗੇ ਜਿਹੜਾ ਬਚਨ, ਹਨਾ।
ਨਿਸਬਾਸਰ ਏਕ ਸਮਾਨ ਧਿਆਨ ਸੋ, ਨਾਮ ਸੁਣੇ ਸੁਤ ਭਾਨ ਡਰਿਓ।
ਸੁੱਤ ਭਾਨ ਡਰਿਓ, ਵੀ ਸਤਿਗੁਰੂ ਮਹਾਰਾਜ ਜੀ ਦਾ ਨਾਮ, ਉਸ ਵਾਹਿਗੁਰੂ ਪ੍ਰਮਾਤਮਾ ਦਾ ਨਾਮ ਲਏ ਤੋਂ ਸੁੱਤ ਭਾਨ, ਸੁੱਤ ਕਹਿੰਦੇ ਨੇ ਪੁੱਤਰ, ਭਾਨ ਕਹਿੰਦੇ ਨੇ ਸੂਰਜ ਨੂੰ, ਵੀ ਉਹਦਾ ਪੁੱਤਰ ਹੈ ਜਿਹੜਾ ਤੁਸੀਂ ਕਹਿੰਦੇ ਹੋ ਧਰਮਰਾਜ, ਉਹ ਵੀ ਡਰਦਾ ਹੈ। ਇਹ ਮਹਾਰਾਜ ਜੀ ਦੀ ਵਡਿਆਈ ਲਿਖੀ ਹੈ, 1400 ਅੰਗ ਤੇ ਦਰਜ ਹੈ। ਹੁਣ ਇਹ ਗੱਲ ਵੀ ਉਸੇ ਗੱਲ ਨਾਲ ਰਿਲੇਟਡ ਹੈ ਨਾ, ਵੀ ਜਿਹੜੇ ਨਾਸਤਿਕ ਬੰਦੇ ਆ ਉਹ ਤੇ ਕਹਿੰਦੇ ਆ ਧਰਮਰਾਜ ਹੀ ਨਹੀਂ ਹੈਗਾ ਕੋਈ, ਪਰ ਬਾਣੀ ਦੇ ਵਿੱਚ ਤੇ ਫਿਰ ਵੀ ਜ਼ਿਕਰ ਆਉਂਦਾ ਇਸ ਗੱਲ ਦਾ, ਹਨਾ।
ਤੇ ਹੁਣ ਉਹਨਾਂ ਦੀ ਮੰਨਤਾ ਹੈ ਜੀ ਕਿ ਉਹ ਆਪਣੇ ਪਿਤਰਾਂ ਨੂੰ ਪਾਣੀ ਦਿੰਦੇ ਆ, ਸੂਰਜ ਦੇਵਤੇ ਨੂੰ ਜਲ ਚੜਾਉਂਦੇ ਆ ਵੀ ਸਾਡੇ ਪਿਤਰਾਂ ਤੱਕ ਪੁੱਜੇ, ਹਨਾ। ਚਲੋ ਉਹਨਾਂ ਦੀ ਮੰਨਤਾ ਹੈ। ਹੁਣ ਬਾਬੇ ਨੇ ਸਮਝਾਉਣ ਦਾ ਯਤਨ ਕੀਤਾ ਉਹਨਾਂ ਦੀ ਥਿਉਰੀ ਦੇ ਨਾਲ। ਉਹ ਕਹਿੰਦੇ ਬਾਬਾ ਵੀ ਅਸੀਂ ਤੇ ਸੂਰਜ ਦੇਵਤੇ ਨੂੰ ਪਾਣੀ ਦਿੰਦੇ ਹਾਂ, ਤੂੰ ਕਿਹਨੂੰ ਪਾਣੀ ਦੇਣ ਲੱਗ ਗਿਆ? ਸਤਿਗੁਰੂ ਜੀ ਕਹਿੰਦੇ ਮੇਰੀ ਕਰਤਾਰਪੁਰ ਕਣਕ ਬੀਜੀ ਹੋਈ ਹੈ, ਮੈਂ ਉਹ ਕਣਕ ਰਮਾਉਣੀ ਹੈ। ਤੇ ਇਸ ਤਰ੍ਹਾਂ ਉਹ ਕਹਿੰਦੇ ਵੀ ਐਡੀ ਦੂਰ ਪਾਣੀ ਕਿਵੇਂ ਪਹੁੰਚ ਜਾਊਗਾ? ਉਹਨਾਂ ਨੇ ਸਵਾਲ ਕੀਤਾ ਵੀ ਉੱਥੇ ਤੱਕ ਤੁਹਾਡਾ ਪਾਣੀ ਕਿਵੇਂ ਪਹੁੰਚ ਜਾਊ? ਹੁਣ ਸਤਿਗੁਰੂ ਮਹਾਰਾਜ ਜੀ ਕਹਿੰਦੇ ਭਾਈ ਕਰਤਾਰਪੁਰ ਤੇ ਇੱਥੋਂ ਥੋੜੀ ਦੂਰ ਹੈ, 360-70 ਕਿਲੋਮੀਟਰ ਦਾ ਡਿਸਟੈਂਸ ਬਣਦਾ ਹੈਗਾ। ਪਰ ਜਿਹੜਾ ਪ੍ਰਿਥਵੀ ਅਤੇ ਸੂਰਜ ਦਾ ਡਿਸਟੈਂਸ ਹੈ ਨਾ, ਫਰਕ ਹੈਗਾ, ਉਹ 152 ਮਿਲੀਅਨ ਕਿਲੋਮੀਟਰ ਦੀ ਦੂਰੀ ਹੈ। 152 ਮਿਲੀਅਨ, ਸਰਚ ਕਰਕੇ ਵੇਖ ਲਿਓ, ਇੰਨੀ ਦੂਰੀ ਹੈ। ਹੁਣ ਬਾਬਾ ਕਹਿੰਦਾ ਵੀ ਜਦੋਂ ਮੇਰਾ ਇੰਨੀ ਕੁ ਦੂਰ ਪਾਣੀ ਨਹੀਂ ਜਾ ਸਕਦਾ, ਤੁਹਾਡਾ ਉੱਥੇ ਜਿੱਥੇ ਕੋਈ ਗਈ ਨਹੀਂ, ਜਿਹਨੇ ਦੇਖੀ ਨਹੀਂ, ਨਾ ਕੋਈ ਜਾ ਸਕਦਾ ਉੱਥੇ। ਅਸੀਂ ਤੇ ਕਰਤਾਰਪੁਰ ਕਣਕ ਬੀਜ ਕੇ ਆਇਆ, ਅਸੀਂ ਦੇਖਿਆ, ਜਾਣਦੇ ਹਾਂ ਸਾਰਾ ਉੱਥੇ, ਸਾਨੂੰ ਪਤਾ ਹੈ, ਪਰ ਜਿਹੜੀ ਚੀਜ਼ ਦੇਖੀ ਨਹੀਂ ਉੱਥੇ ਜਲ ਕਿਵੇਂ ਚਲਿਆ ਜਾਊਗਾ? ਹੁਣ ਥਿਉਰੀ ਮਹਾਰਾਜ ਜੀ ਨੇ ਉਹਨਾਂ ਦੀ ਵਰਤੀ ਸਮਝਾਉਣ ਵਾਸਤੇ। ਹੁਣ ਮਹਾਰਾਜ ਜੀ ਨੇ ਜਲ ਦਿੱਤਾ, ਇਹਦਾ ਮਤਲਬ ਇਹ ਥੋੜ੍ਹਾ ਵੀ ਮਹਾਰਾਜ ਜੀ ਨੇ ਜਲ ਦੇਣ ਨੂੰ ਪ੍ਰਮਾਣਤਾ ਦੇਤੀ। ਖੁਦ ਜਲ ਦਿੱਤਾ ਮਹਾਰਾਜ ਜੀ ਨੇ, ਪਰ ਉਹਨਾਂ ਨੂੰ ਸਮਝਾਉਣ ਵਾਸਤੇ ਜਲ ਦਿੱਤਾ। ਇਹਦਾ ਹੁਣ ਮਤਲਬ ਇਹ ਥੋੜ੍ਹੀ ਆ ਵੀ ਮਹਾਰਾਜ ਜੀ ਨੇ ਉਹ ਚੀਜ਼ ਨੂੰ ਪ੍ਰਮਾਣ ਕਰ ਲਿਆ ਵੀ ਹਾਂ ਇਸ ਤਰ੍ਹਾਂ ਜਲ ਚਲਿਆ ਜਾਂਦਾ। ਉਹ ਤੇ ਸਮਝਾਉਣ ਵਾਸਤੇ ਇਸੇ ਤਰ੍ਹਾਂ ਹੀ ਇਹ ਚੀਜ਼ਾਂ ਵੀ ਮਹਾਰਾਜ ਜੀ ਨੇ ਸਾਨੂੰ ਸਮਝਾਉਣ ਵਾਸਤੇ, ਭਾਈ ਜਿਹੜਿਆਂ ਦਾ ਤੁਸੀਂ ਜ਼ਿਕਰ ਕਰਦੇ ਹੋ ਨਾ, ਆਪਣੇ ਦੇ ਬੜੇ ਬੜੇ ਹੋਏ ਆ ਜਿਹੜੇ, ਉਹ ਵੀ ਇੱਥੋਂ ਖਾਲੀ ਹੱਥ ਚਲੇ ਗਏ ਆ, ਇੱਥੋਂ ਕਿਸੇ ਦੇ ਨਾਲ ਕੁਝ ਨਹੀਂ ਜਾਣਾ। ਸਤਿਗੁਰੂ ਮਹਾਰਾਜ ਜੀ ਨੇ ਇਹ ਸਾਨੂੰ ਬਾਣੀ ਦੇ ਵਿੱਚ ਸਮਝਾਇਆ ਹੈਗਾ ਬਈ, ਉਹਨਾਂ ਦੀਆਂ ਉਦਾਹਰਨਾਂ ਦੇ ਕੇ, ਉਹਨਾਂ ਦੀਆਂ ਐਗਜ਼ਾਮਪਲਾਂ ਦੇ ਦੇ ਕੇ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਸਮਝਾਇਆ ਹੈਗਾ। ਹੁਣ ਇੱਕ ਬੰਦੇ ਦੇ ਕਹਿਣ ਦੇ ਨਾਲ ਤੇ ਰਾਮ ਤੇ ਰਾਵਣ ਕਹਿੰਦੇ ਹੋਏ ਨਹੀਂ। ਇੱਕ ਬੰਦੇ ਦੇ ਕਹਿਣ ਨਾਲ ਤੇ ਆਪਾਂ ਇਸ ਗੱਲ ਨੂੰ ਮੰਨਣੋਂ ਰਹੇ ਵੀ ਹੋਇਆ ਜਾਂ ਨਾ ਹੋਇਆ, ਹਨਾ। ਇੱਕ ਬੰਦੇ ਦੇ ਕਹਿਣ ਤੇ ਆਪਾਂ ਇਹ ਮੰਨ ਨਹੀਂ ਸਕਦੇ ਵੀ ਹੋਏ ਨੇ, ਹਨਾ। ਇਹ ਤੇ ਚਲੋ ਸਰਚ ਦਾ ਵਿਸ਼ਾ ਹੈਗਾ, ਹਨਾ, ਹੋਇਆ ਨਾ ਹੋਇਆ। ਹੁਣ ਲੋਕ ਇੱਥੋਂ ਤੱਕ ਵੀ ਕਹਿਣ ਲੱਗ ਗਏ ਇਹ ਤਰਕਵਾਦੀ ਤੇ, ਕਹਿੰਦੇ ਜਿਹੜਾ ਭਾਈ ਬਾਲਾ ਜੀ ਹੋਇਆ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ, ਕਹਿੰਦੇ ਉਹ ਵੀ ਨਹੀਂ ਹੋਏ। ਦੱਸੋ ਵੀ ਇਹਨਾਂ ਦਾ ਕੀ ਹੈ? ਹੁਣ ਜਿੱਥੇ ਤਰਕ ਆ ਜੇ ਨਾ, ਉੱਥੇ ਸ਼ਰਧਾ ਨਹੀਂ ਰਹਿੰਦੀ। ਜਿੱਥੇ ਸ਼ਰਧਾ ਹੋਵੇ ਉੱਥੇ ਤਰਕ ਨਹੀਂ ਹੁੰਦਾ।
ਇਹ ਤਰਕਵਾਦੀ ਨੇ ਜਿਹੜੇ ਤਰਕ ਕਰਦੇ ਨੇ, ਬਾਣੀ ਦੇ ਨਾਲ ਕੋਈ ਮੇਲ ਨਹੀਂ ਤਰਕ ਦਾ, ਹਨਾ। ਬਾਣੀ ਸਤਿਗੁਰੂ ਮਹਾਰਾਜ ਜੀ ਦੀ ਸੱਚੀ ਬਾਣੀ ਹੈ ਭਾਈ। ਇਹਨਾਂ ਨੂੰ ਮਤਲਬ ਜਿਹੜੇ ਹੁਣ ਤਰਕ ਕਰਦੇ ਨੇ, ਉਹ ਤੇ ਬਾਣੀ ਤੇ ਵੀ ਤਰਕ ਕਰੀ ਜਾਂਦੇ ਨੇ। ਆਬਾ ਜਿਹੜਾ ਬਲਕੌਰ ਸਿੰਘ ਹੈ, ਉਹ ਬੜਾ ਕੁਝ ਕਹਿੰਦਾ ਗਾ, ਉਹ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਤਿਹਾਸ ਤੇ ਵੀ ਬੜਾ ਕੁਝ ਕਹਿੰਦਾ, ਪਰ ਇਹਨਾਂ ਤੋਂ ਬਚਣ ਦੀ ਲੋੜ ਹੈ। ਆਪਾਂ ਨੂੰ ਸਤਿਗੁਰੂ ਤੇ Gurbani ਤੇ ਭਰੋਸਾ ਹੋਣਾ ਚਾਹੀਦਾ। ਪਹਿਲੀ ਗੱਲ ਤੇ ਇਹ ਹੈ ਵੀ ਮਹਾਰਾਜ ਜੀ ਨੇ ਦਰਜ ਕੀਤਾ ਤੇ ਹੋਏ ਹੋਣਗੇ, ਹਨਾ। ਦੂਸਰੀ ਗੱਲ, ਜੇ ਉਹ ਇੰਨਾ ਤੁਸੀਂ ਇਹ ਸਾਬਤ ਕਰਦੇ ਨਹੀਂ ਵੀ ਹੋਏ ਨਹੀਂ, ਤਾਂ ਇਹ ਮਹਾਰਾਜ ਜੀ ਦਾ ਸਮਝਾਉਣ ਦਾ ਤਰੀਕਾ ਜੋ ਉਸ ਟਾਈਮ ਤੇ ਪ੍ਰਚਲਿਤ ਗਥਾਵਾਂ ਸੀ, ਮਹਾਰਾਜ ਜੀ ਨੇ ਉਹਨਾਂ ਦੇ ਤਰੀਕੇ ਦੇ ਨਾਲ, ਉਹਨਾਂ ਦੀ ਥਿਉਰੀ ਦੇ ਨਾਲ ਇਹ ਚੀਜ਼ਾਂ ਸਮਝਾਉਣ ਦਾ ਯਤਨ ਕੀਤਾ। ਆਪਾਂ ਵੀ ਇਸ ਗੱਲ ਨੂੰ ਸਮਝੀਏ, ਆਪਾਂ ਵੀ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦੇ ਲੜ ਲੱਗੀਏ ਜੀ। ਹੋਰ ਜੇ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਗਿਆਨ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਲਾਈਕ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।